ਜਲੰਧਰ ਤੋਂ ਇੱਕ ਅਜਿਹੀ ਖਬਰ ਸਾਹਮਣੇ ਆਈ ਜਿਸ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ। ਦੱਸ ਦਈਏ ਕਿ ਪੌਸ਼ ਇਲਾਕੇ ਦੇ ਵਿੱਚ ਪਤੀ ਪਤਨੀ ਨਕਲੀ ਅੰਗਹੀਨ ਬਣ ਕੇ ਭੀਖ ਮੰਗਦੇ ਸਨ, ਜਿਨ੍ਹਾਂ ਨੂੰ ਮੰਡੀ ਦੇ ਪ੍ਰਧਾਨ ਨੇ ਮੌਕੇ ਤੇ ਫੜ ਲਿਆ ਤੇ ਕਾਬੂ ਕਰ ਲਿਆ। ਮੌਕੇ ਤੇ ਹਾਈ ਵੋਲਟੇਜ ਡਰਾਮਾ ਵੀ ਦੇਖਣ ਨੂੰ ਮਿਲਿਆ, ਜਿਸ ਤੋਂ ਬਾਅਦ ਪਤੀ ਪਤਨੀ ਅ, ਦੋਨੋਂ ਜਿਹੜੇ ਨੇ ਉੱਥੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਤਸਵੀਰਾਂ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਪਹਿਲਾਂ ਇਹ ਲੰਗੜਾ ਕੇ ਤੁਰ ਰਹੇ ਨੇ, ਅਪਾਹਿਜ ਹੋਣ ਦਾ ਨਾਟਕ ਕਰ ਰਹੇ ਸਨ, ਜਿਸ ਤੋਂ ਬਾਅਦ ਇਹਨਾਂ ਨੂੰ ਕਾਬੂ ਕਰ ਲਿਆ ਜਾਂਦਾ ਹੈ ਤਾਂ ਇਹ ਜਿਹੜਾ ਇਹਨਾਂ ਦਾ ਨਾਟਕ ਹੈ ਉਸ ਦਾ ਪਰਦਾਫਾਸ਼ ਹੋ ਜਾਂਦਾ ਹੈ। ਮੌਕੇ ਤੋਂ ਇਹ ਫਰਾਰ ਹੋ ਜਾਂਦੇ ਨੇ, ਪਰ ਤਸਵੀਰਾਂ ਦੇਖ ਕੇ ਹਰ ਕੋਈ ਹੈਰਾਨ ਹੋ ਰਿਹਾ ਹੈ।
ए बाबूजी, ए बाबूजी, मर जाएंगे, मर जाएंगे।
ਡਰਾਮੇਬਾਜ਼ ਆ ਪੂਰੇ।
बाबूजी, गरीब बंदे, बाबूजी जा रहे, बाबूजी जा रहे, बाबूजी गरीब, बाबूजी मार को मार दे बाबूजी।
ਤੂੰ ਮਾਰਦਾ ਤੈਨੂੰ
जा रहे बाबूजी, ए बाबूजी जा रहे बाबूजी, ए बाबूजी जा रहे, ए बाबूजी गरीब बंदे, बाबूजी, ए बाबूजी जा रहे, ए मेरा बाबूजी मर जाएंगे, ए मेरा बाबूजी मर जाएंगे, ए बाबूजी गरीब बंदे, बाबूजी
ਇਹਨੇ ਇਦਾਂ ਨਹੀਂ ਸੇਵਾ ਕਰਦੇ ਮਾਮਾ,
बाबूजी हमने चलते बाबूजी हाथ नहीं लगा।
ਭਾਜੀ ਇਹ ਤੇ
ए बाबूजी रहने
अभी ड्रामा दिखाते हैं आपका।
ਤੈਨੂੰ ਕੁਛ ਨਹੀਂ ਭਾਜੀ
अभी ड्रामा दिखाते हैं आपका। ਇੱਕ ਮਿੰਟ, अभी अभी लोग
एक मिनट,
ਚੱਲ ਸਿੱਧਾ ਤੁਰ ਕੇ ਉੱਥੇ ਤੱਕ ਤੁਰ ਕੇ ਚੱਲ। ਚੱਲ ਆ ਬੜੀ ਬੜੀ
रोक ए बाबूजी गरीब बंदे, बाबूजी
ਨਜਾਇਜ਼ ਨਹੀਂ ਉਹ ਬੰਦਾ ਮਾਰਨਾ ਥੋੜੀ ਉਹਨੇ।
अरे बाबूजी गरीब बंदे,
ਥਾਣੇ ਲੈ ਜਾਊਂਗਾ।
ਅੱਬਾ ਅੱਬਾ ਕਿੱਦਾਂ ਗਿਆ ਨਾ?
बाबूजी
ਥਾਣੇ ਲੈ ਜਾਊਂਗਾ।
ਅੱਬਾ ਕਿੱਦਾਂ ਗਿਆ ਹੁਣ ਤਾਂ?
ਓਏ ਤੂੰ ਤੁਰਨਾ ਕਿ ਨਹੀਂ?
ਬਾਬੂਜੀ ਕਮਰ ਦਰਦ।
ਤੁਰਨਾ ਕਿ ਨਹੀਂ?
ਇੱਕ ਮਿੰਟ ਰੁਕ ਜਾਓ।
ਚੱਲ ਚੱਲ ਇੱਧਰ ਤੁਰ।
ਇਹ ਜੜਾ
ਤੁਰ
ਉਹ ਭੈਣ ਦੀ ਹੋ ਗਿਆ।
ਪਾਗਲ ਬਣਾਉਂਦੇ ਲੋਕਾਂ ਨੂੰ। ਉਹਦੇ ਕਿੱਦਾਂ ਤੁਰਦਾ ਉਹ ਭਾਜੀ, ਕਿੱਦਾਂ ਹੱਟਾ ਕੱਟਾ ਦੇਖੋ।
ਚੱਲ ਪੈਦਲ।
ਭੈਣ ਚੋਦ ਨੇ ਮੇਰੇ ਜਨਾਨੀ ਦਾ ਹੱਥ ਫੜ ਲਿਆ।
ਬਾਬੂਜੀ ਗਰੀਬ
ਓਏ ਪਾਗਲਾ
ਆ ਬੰਦਾ ਇਹ ਕੋ ਉਹ ਬੰਦਾ
ਭਾਜੀ ਸਾਨੂੰ ਇੱਕ ਮਹੀਨੇ ਤੋਂ ਇਹਦੀ ਤਲਾਸ਼ ਸੀ।
ਇਸ ਬੰਦੇ ਨੂੰ ਜਦੋਂ ਵੀ ਦੇਖੋ, ਇਸ ਬੰਦੇ ਦੇ ਜੁੱਤੀਆਂ ਮਾਰਨੀਆਂ।
ਹਾਂ,
ਇਹ ਬੰਦਾ
ਇਹ ਪਖੰਡੀ ਹੈ ਭਾਜੀ।
ਨਜਾਇਜ਼ ਫੋੜੀਆਂ ਦੇ।
ਭਾਜਾ ਭਾਜਾ।
ਓਏ ਭੱਜਣਾ ਨਹੀਂ, ਭੱਜਣਾ ਨਹੀਂ।
ਇੱਕ
ਮਿੰਟ, ਭੱਜਣਾ ਨਹੀਂ ਇੱਧਰ।
ਭਾਜਾ ਭਾਜਾ।
ਤੁਹਾਡਾ ਭੈਣ ਚੋ ਡਰਾਮਾ।
ਬਣਾ ਲਈ ਵੀਡੀਓ, ਬਣਾ
ਵੀਡੀਓ ਬਣਾ ਲਈ।
ਹਾਏ ਬਾਬੂ ਜੀ, ਹਾਏ ਬਾਬੂ ਜੀ, ਗਰੀਬ ਬੰਦੇ ਬਾਬੂ ਜੀ, ਕੋਈ ਬਾਤ ਨਹੀਂ ਬਾਬੂ ਜੀ।
के अब के खाई हम लोग गलती होगी बड़े।
आप लोग आज के बाद मॉडल टाउन में कहीं भी दिख गए,
ਉਹ ਬੱਚੇ ਹੈਗੇ ਛੋਟੇ ਛੋਟੇ, ਰੋਟੀ ਖਾਣ ਦੀ।
खाई, गलती होगी, सबसे बड़े काम
आपकी फोटो छह सौ दुकान वाले ने किसी ने डाल दिया।
भाई जी, हम नहीं आए, कभी जिंदगी में नहीं आए हम लोग।
आना भी नहीं है।
भाई जी।
बस चलो, चले जाओ।
चलो आप जाओ।
बहुत बड़ी गलती
अब ये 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 सिंह है, इनको इन्होंने अपनी दयालता दिखाई है, आपको भगा दिया है। यदि कहीं पीछे आप लोग मिल जाते ना तो बांध के लेके जाना था। ਇੱਧਰ ਮਾਡਲ ਟਾਊਨ ਚ ਆਉਣਾ ਹੀ ਨਹੀਂ।